ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਪਠਾਨਕੋਟ ਵੱਲੋਂ ਅੱਜ ਇੱਕ ਸਾਦਾ ਸਮਾਰੋਹ ਪ੍ਰਧਾਨ ਰਾਣੀ ਦੇਵੀ ਜੀ ਝੇਲਾ ਜੀ ਦੀ ਅਗਵਾਈ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਪਠਾਨਕੋਟ ਦੇ ਉੱਚੇ ਸਮਾਜ ਸੇਵਕ ਡਾਕਟਰ ਮੋਹਨ ਲਾਲ ਅੱਤਰੀ ਨੂੰ ਕੀਤਾ ਗਿਆ ਸਨਮਾਨਿਤ। ਆਓ ਦੇਖਦੇ ਹਾਂ।
ਸਵਿਤਰੀ ਬਾਈ ਫੂਲੇ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਮੈਨੂੰ ਸਨਮਾਨਿਤ ਕੀਤਾ ਗਿਆ ਹੈ। ਮੈਂ ਸਾਰੀ ਸੁਸਾਇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ thanks ਕਰਦਾ ਹਾਂ, ਕਿਉਂਕਿ ਇਹ ਫਸਟ ਲੇਡੀ ਸੀਗੀ ਜਿਹਨੇ ਨਾ ਐਜੂਕੇਸ਼ਨ ਦੀ ਲਾਈਨ ਦੇ ਵਿੱਚ ਪੈ ਕੇ ਗਰੀਬਾਂ ਵਾਸਤੇ ਬਹੁਤ ਹੀ ਮਿਹਨਤ ਕੀਤੀ ਸੀਗੀ। ਔਰ ਮੈਂ ਤੇ ਕਹਾਂਗਾ ਵੀ ਇਹ ਇੱਕ ਜੋਤ ਸੀਗੀ ਗਰੀਬਾਂ ਵਾਸਤੇ। ਔਰ ਇਹ ਸੁਸਾਇਟੀ ਜਿਹੜੀ ਹੈ, ਇਹ ਗਰੀਬਾਂ ਦੇ ਹੱਕ ਵਾਸਤੇ ਔਰ ਗਰੀਬਾਂ ਦੇ ਵਾਸਤੇ ਨਹੀਂ, ਜਿਹੜੇ ਕੋਈ ਲੋੜੀਂਦੇ ਹੈਗੇ ਨੇ ਬੱਚੇ, ਜਿਹੜੇ ਨੀਡਡ ਬੱਚੇ ਨੇ, ਉਹਨਾਂ ਨੂੰ ਇਹ ਸੁਸਾਇਟੀ ਹਰ ਤਰ੍ਹਾਂ ਦੀ ਮਦਦ ਦਿੰਦੀ ਹੈ ਔਰ ਅੱਗੇ ਵੀ ਦਿੰਦੀ ਰਹੇਗੀ। ਮੈਂ ਅੱਜ ਇਸ ਸੁਸਾਇਟੀ ਨੂੰ ਜੁਆਇਨ ਕਰਕੇ ਆਪਣੇ ਆਪ ਨੂੰ ਬਹੁਤ ਹੀ ਗਰਵ ਮਹਿਸੂਸ ਕਰਦਾ ਹਾਂ ਔਰ ਆਸ ਕਰਦਾ ਕਿ ਮੈਂ ਇਹਨਾਂ ਦੀਆਂ ਜਿੰਨੀਆਂ ਵੀ ਆਸਾਵਾਂ, ਉਹਨਾਂ ਤੇ ਖਰਾ ਉਤਰਾਂਗਾ। ਜੈ ਹਿੰਦ, ਜੈ ਭਾਰਤ।